ਪੁਰਾਣੀ ਦਾਤੀ ਆ ਦੇਖੋ ਜੀ, ਅੱਜ ਤੋਂ ਤਕਰੀਬਨ ਪੰਜਾਹ ਸਾਲ ਪੁਰਾਣੀ ਦਾਤੀ ਜਿਹੜੀ ਉੱਤੇ ਚੰਡ ਕੇ ਬਣਾਈ ਜਾਂਦੀ ਤੀ, ਕੋਈ ਬਿਨ ਬਿਨਾਂ ਬਲੇਡ ਵਾਲੀ। ਆਓ ਚਾਚਾ ਜੀ, ਤੁਹਾਨੂੰ ਇੰਨੀ ਪੁਰਾਣੀ ਦਾਤੀ ਕਿੱਥੇ ਤੇ ਮਿਲ ਗਈ?
ਬਸ ਬਜ਼ੁਰਗਾਂ ਦੀ ਪਈ ਤੇ ਸਾਂਭੀ, ਉਹ ਫਿਰ ਆਪਾਂ ਨੇ ਸਾਂਭ ਲਈ।
ਹੂੰ ਅੱਜ ਤੁਹਾਡੇ ਹੱਥ ਲੱਗ ਗਈ, ਦੰਦੇ ਕਢਾਣ ਆ ਗਏ ਹੈਂ।
ਹਾਂ, ਅੱਜ ਦੰਦੇ ਕਢਾਉਣ ਆ ਗਏ। ਜੱਸੋਵਾਲ ਧਰਮੇ ਦੀ ਦਾਤੀ ਆ, ਧਰਮੇ ਦੀ।
ਅੱਛਾ, ਚਲੋ ਆਪਾਂ ਜੋ ਦੰਦੇ ਕੱਢੀਏ ਇਹਦੀ, ਆ ਜਾਓ ਦੰਦੇ ਕੱਢਦੇ ਆਪਾਂ ਇਹਦੇ।
ਹਾਂ, ਦੰਦੇ ਕੱਢੇ ਤੇ
ਦੰਦੇ ਕੱਢਤੇ ਦਾਤੀ ਦੇ, ਦੇਖੋ ਐਨ ਮੋਤੀਆਂ ਵਾਂਗੂ ਦੰਦੇ ਕੱਢੇ ਨੇ ਆਪਾਂ ਨੇ। ਪੁਰਾਣੀ ਬਜ਼ੁਰਗਾਂ ਦੀ ਦਾਤੀ ਪੰਜਾਹ ਸਾਲ ਤੋਂ ਵੱਧ ਦੀ ਸਾਂਭ ਕੇ ਰੱਖੀ ਵੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਹੋਰ ਲੋਕ ਦੇਖ ਸਕਣ। ਆਹ ਪੁਰਾਣੀਆਂ ਦਾਤੀਆਂ ਐਵੇਂ ਦੀਆਂ ਹੁੰਦੀਆਂ ਦੀਆਂ। ਦਾਤੀ ਵੀ ਦੇਖੋ ਕਿੱਡੀ ਆ, ਅੱਧੀ ਬਾਂਹ ਜਿੱਡੀ ਦਾਤੀ ਆ।
ਜਿਹਦੇ ਕੋਲ ਇਹਦੇ ਨਾਲ ਦੀ ਦਾਤੀ ਆ ਨਾ ਪੰਜਾਹ ਸਾਲ ਪੁਰਾਣੀ, ਸਾਡਾ ਚੈਲੰਜ ਆ, ਉਹਨੂੰ ਵੀਡੀਓ ਬਣਾ ਕੇ ਜਾਂ ਫੋਟੋ ਉਤਾਰ ਕੇ ਸਾਡੇ ਕੋਲ ਭੇਜਿਓ।
ਜਿਹਦੇ ਕੋਲ ਵੀ ਇਹੀ ਜੀ ਪੁਰਾਣੀ ਦਾਤੀ ਆ, ਆ ਦੇਖੋ ਬਿਨਾਂ ਬਲੇਡ ਵਾਲੀ ਆਹ, ਤੇ ਪੰਜਾਹ ਸਾਲ ਬਾਅਦ ਅੱਜ ਇਹ 'ਚ ਅਸੀਂ ਦੰਦੇ ਕੱਢੇ ਨੇ।
ਹਾਂ,
ਜਿਹਦੇ ਕੋਲ ਵੀ ਪਈ ਆ ਸਾਂਭ ਕੇ ਰੱਖੀ ਹੋਈ ਪੁਰਾਣੀ ਵਿਰਾਸਤ, ਸਾਨੂੰ ਫੋਟੋ ਜਾਂ ਵੀਡੀਓ ਬਣਾ ਕੇ ਭੇਜੋ। ਚੈਲੰਜ ਆ ਬਾਈ ਚਾਚਾ ਜੀ ਦਾ ਸਾਡੇ ਦਾ, ਕਹਿੰਦੇ ਵੀ ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ ਜਿਹਨੇ ਪੁਰਾਣੀ ਵਿਰਾਸਤ ਸਾਂਭ ਕੇ ਰੱਖੀ ਵੀ ਆ। ਟਾਹਲੀ ਦਾ ਬਾਹਾਂ ਪਾਇਆ ਵੀ ਆ ਪਿੱਛੇ।
ਸਾਡੇ ਪਹਿਲੇ ਦੋ ਬੰਦਿਆਂ ਨੂੰ ਇਨਾਮ ਦੇਵਾਂਗੇ ਅਸੀਂ।
ਪ- ਪਹਿਲੇ ਦੋ ਬੰਦਿਆਂ ਨੂੰ ਇਨਾਮ ਦੇਵਾਂਗੇ ਚਾਚਾ ਜੀ ਕਹਿੰਦੇ। ਦੇਖੋ ਬਿਲਕੁਲ ਦੇਸੀ ਪੁਰਾਣੇ ਟਾਈਮ ਦੀ ਦਾਤੀ ਆ।